ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਮਹਿਰਾਜ ਆਏ ਆ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ, ਤੇ ਪੰਜ ਨਗ ਤੁਹਾਡੇ ਵਾਸਤੇ ਸੇਲ ਲਈ ਲੈ ਕੇ ਆਏ ਆ। ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਵੀਰੇ?
ਬਹੁਤ ਵਧੀਆ ਜੀ।
ਪਹਿਲਾ ਨੰਬਰ ਬੋਲੋ ਜੀ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ।
ਦੁਬਾਰਾ ਫੇਰ ਬੋਲ ਦਿਓ।
ਚੁਰਾਨਵੇਂ ਸੱਤ ਛਿਆਸੀ ਜੀ ਪੈਂਤੀ ਅੱਠ ਸੌ ਚਾਰ ਜੀ।
ਪੈਂਤੀ ਅੱਠ ਸੌ ਚਾਰ। ਤੇ ਪਿੰਡ?
ਪਿੰਡ ਮਹਾਰਾਜ ਆ ਬਾਈ, ਫੂਲ ਆ ਬਾਈ ਆਪਣੇ ਆਪਣੇ ਬਠਿੰਡਾ ਬਾਈ, ਤਹਿਸੀਲ ਫੂਲ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਆਪਣੇ ਮਹਿਰਾ ਫੂਲ ਰਾਮਪੁਰਾ ਇਹ ਪਿੰਡ ਆ ਗਏ ਕੋਲੇ, ਤੇ ਇਧਰੋਂ ਇਹ ਕੋਲੇ।
ਫੂਲ ਆ, ਰਾਮਪੁਰਾ, ਨਥਾਣਾ, ਭੁੱਚੋ।
ਤੇ ਕਿੰਨੇ ਨਗ ਦਿਖਾਉਣੇ ਵੀਰੇ ਰੋਮੀ ਅੱਜ?
ਪਾਪਾ ਪੰਜ ਨਗ ਦਿਖਾ ਰਹੇ ਆ, ਪੰਜੇ ਪ੍ਰੈਗਨੈਂਟ ਆ ਸੂਣ ਵਾਲੀਆਂ।
ਠੀਕ ਆ, ਓਕੇ। ਤੇ ਜੇ ਪਹਿਲੇ ਨੰਬਰ ਆਈ ਜਰਸੀ ਦੀ ਗੱਲ ਕਰਕੇ ਪੰਜਾਬ ਵਾਲੇ ਦੀ, ਹੂੰ, ਤੇ ਕਿੰਨਾ ਦੁੱਧ ਕੱਢਿਆ ਵਾ, ਕਿਹੜਾ ਸੂਆ?
ਹਾਂ, ਇਹ ਪੰਜਾਬ ਵਾਲੀ ਜਰਸੀ ਆ ਬਾਈ। ਇਹ ਬਾਈ ਦੂਜਾ ਸੂਆ ਸੂ ਰਹੀ ਆ।
ਠੀਕ ਆ, ਤੇ ਦੁੱਧ ਕਿੰਨਾ ਕੱਢਿਆ ਵਾ ਇਹਦਾ?
ਇਹਨੇ ਬਾਈ ਸਤਾਈ ਕਿਲੋ, ਛੱਬੀ ਸਤਾਈ ਕਿਲੋ ਦਿੱਤਾ, ਤੀਹ ਕਿਲੋ ਦੁੱਧ ਦੇ ਦੂ ਮੈਂ ਬਾਈ।
ਐਤਕੀ ਫਿਰ ਵਾਕਈ ਦੇ ਦੂਗੀ ਹਨਾ। ਤੇ ਹਜੇ ਦਿਨ ਕਿੰਨੇ ਆ?
ਇਹ ਦਿਨ ਲਈ ਹਫਤਾ ਬਾਈ।
ਲੈ ਚਲੋ ਤੋਰੋ ਇਹਨੂੰ, ਤੋਰਾ ਤਾਰਾ ਕਰ।
ਬੜੇ ਚੰਗੇ ਫਾਰਮ ਦੀ ਆ, ਬੜੇ ਚੰਗੇ ਰਿਕਾਰਡ ਦੀ ਆ ਬਾਈ।
ਓਕੇ ਓਕੇ ਓਕੇ। ਤੇ ਬਾਕੀ ਦਾ ਦੁੱਧ ਵੀ ਕਰਮ ਵਾਲੀ ਨੇ ਫੈਟ ਵਾਲਾ ਪਾਉਣਾ ਹਨਾ।
ਹਾਂਜੀ,
ਤੇ ਲੇਵਾ ਤਾਂ ਹੁਣ ਵੀ ਕਰਮ ਵਾਲੀ ਬਹੁਤ ਚੰਗਾ ਚੱਕੀ ਫਿਰਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਲੇਵੇ ਕੰਨੂ ਕੋਈ ਇਹ ਚ ਕਮੀ ਹੋਵੇ ਹਨਾ। ਤੇ ਬਾਕੀ ਦੀ ਗੱਲ ਦੁੱਧ ਨੇ ਦੇ ਦੇਣਾ, ਚੀਪੇ ਚੂਪੇ ਸਭ ਥਣਾ ਥਣਾ ਦੀ ਓਕੇ ਵੀਰੇ,
ਓਕੇ ਆ ਵੀਰ, ਹੱਥ ਵੀ ਨਹੀਂ ਲਾਉਣ ਦੀ ਲੋੜ।
ਠੀਕ ਆ। ਤੇ ਦੁੱਧ ਤੀਹ ਕਿਲੋ, ਸੂਆ ਦੂਜਾ, ਪੰਜਾਬ ਵਾਲੀ ਜਰਸੀ ਹੈ ਜੀ, ਸਾਈਜ਼ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਦੂਜਾ ਸੂਆ ਕਰਾਂ। ਹਾਂਜੀ, ਐ ਵੀ ਜਿਵੇਂ ਮਰਜੀ ਬਾਈ।
ਠੀਕ, ਓਕੇ। ਆ ਦੇਖੋ ਜੀ, ਪੂਛ ਚੱਕ ਲਈ ਹੈਗੀ। ਓਕੇ, ਤੇ ਪੈਸੇ ਫਿਰ ਬਾਈ ਰੋਮੀ ਦੇ
ਇਹਦਾ ਬਸ ਹੀ ਲੈਣ ਦੇਣ ਦੀ ਇੱਕ ਪੰਜ ਹੈ ਜੀ।
ਇੱਕ ਪੰਜ। ਤੇ ਹੁਣ ਆਪਾਂ ਦੋ ਨੰਬਰ ਦੀ ਗੱਲ ਕਰ ਲਈਏ, ਜਿਹੜੀ ਕ੍ਰਾਸ ਜਰਸੀ ਹੈਗੀ, ਇਹਦਾ ਵੀਰੇ ਕੀ ਡਿਟੇਲ ਆ, ਕਿਹੜਾ?
ਹਾਂਜੀ, ਇਹ ਬਿਲਕੁਲ ਛੋਟੀ ਜੀ ਹੈ, ਇੱਕ ਟੌਫੀ ਜੀ ਆ।
ਹੂੰ ਹੂੰ ਦੱਸੋ ਜੀ,
ਹਾਂਜੀ ਬਾਈ, ਇਹ ਬਾਈ ਆਪਣੇ ਦੂਜਾ ਸੂਆ ਹੀ ਇਹ ਸੂਰੀ ਆ, ਪੰਜ ਸੱਤ ਦਿਨ ਇਹਦੇ ਬਾਕੀ।
ਦੁੱਧ ਕਿੰਨਾ ਕੱਢ ਦੂਗੇ?
ਇਹ ਦੁੱਧ ਵੀਰੇ ਬਾਰਾਂ ਕਿਲੋ ਦੁੱਧ ਕਰ ਪਾਊ ਪੈ, ਮੱਝ ਲੈਣ ਦੀ ਲੋੜ ਨਹੀਂ।
ਤੇ ਪਾਊ ਫੈਟ ਵਾਲਾ ਹਨਾ, ਮੱਝ ਲੈਣ ਦੀ ਲੋੜ ਨਹੀਂ। ਠੀਕ ਆ, ਆਹ ਦੇਖੋ ਜੀ,
ਭਾਗਾਂ ਵਾਲੀ ਨੂੰ ਰੱਬ ਨੇ ਕੱਦ ਨਹੀਂ ਦਿੱਤਾ।
ਹਾਂ ਲੰਮਾਈ ਲਮੂਈ ਫੁੱਲ ਆ, ਤੇ ਲੇਵਾ ਤਾਂ ਵੱਡੀਆਂ ਵੈੜਾਂ ਵਾਲਾ ਲਾਇਆ ਵਾ ਇਹਦੇ ਲੇਵੇ ਦੀ ਕੋਈ।
ਹਾਂ, ਓਡੀ ਆਬੂ ਓਡਾ ਨੱਪ ਹੂ ਥੱਲੇ ਤੋਂ।
ਤੇ ਮੁੱਲ ਵੀ ਫਿਰ ਜਾਇਜ਼ ਹੋਊ ਜਮਾ ਇਹਦਾ।
ਇਹ ਜਾਇਜ਼ ਬਸ ਤਰਤਾਲੀ ਹਜ਼ਾਰ ਰੁਪਏ ਦੀ।
ਠੀਕ ਆ, ਤਰਤਾਲੀ ਹਜ਼ਾਰ ਰੁਪਇਆ। ਦੇਖ ਲਓ ਜੀ, ਜਿਹੜੀ ਦਾ ਇੱਕ ਪੰਜ ਸੀ, ਇੱਕ ਪੰਜ ਮੰਗ ਲਿਆ ਤੇ ਅੱਧ ਤੋਂ ਵੀ ਥੱਲੇ ਆ ਗਈ ਹਨਾ ਬੈਠ, ਜੇ ਬੈਠ ਦੇ ਹਿਸਾਬ ਨਾਲ ਹਨਾ।
ਹਾਂਜੀ,
ਤਰਤਾਲੀ ਹਜ਼ਾਰ ਚ ਤੇ ਬਾਰਾਂ ਕਿਲੋ ਦੁੱਧ ਤੁਹਾਨੂੰ ਦੇ ਹੀ ਜਾਣਾ, ਤਾਜੀ ਸੂਗੀ ਪੰਜ ਤੇ ਸੱਤ ਦਿਨਾਂ ਚ। ਠੀਕ ਆ, ਇਹ ਹੈਗੀ ਜਰਸੀ ਕ੍ਰਾਸ ਥੋੜੀ ਜੀ ਸਾਹੀਵਾਲ ਨਾਲ। ਤੇ ਹੁਣ ਆਪਾਂ ਐਚ ਐਫ ਦੀ ਗੱਲ ਕਰ ਲਈਏ ਵੀਰ।
ਇਹ ਬਹੁਤ ਚੰਗੀ ਆ ਬਾਈ।
ਹੂੰ, ਕਿੰਨਾ ਦੁੱਧ ਕੱਢਿਆ ਪਹਿਲੇ ਸੂਏ?
ਸੂਆ ਇਹਦਾ ਵੀ ਦੂਜਾ ਹੀ ਆ ਬਾਈ। ਇਹਨੇ ਪਹਿਲੇ ਸੂਏ ਬਾਈ ਵੀਹ ਬਾਈ ਕਿਲੋ ਦਿੱਤਾ,
ਵੀਹ ਤੋਂ ਬਾਈ ਕਿਲੋ ਕੱਢਿਆ ਵਾ। ਐਤਕੀ ਫਿਰ ਵੀਹ ਕਿਲੋ ਕੱਢ ਦੂ।
ਵੀਹ ਕਿਲੋ ਦੁੱਧ ਹੈ ਜੀ।
ਤੇ ਕਿੰਨੇ ਪੈਸੇ ਆ ਇਹਦੇ?
ਇਹਦਾ ਰੇਟ ਬਾਈ ਆਪਣੇ ਸਾਰੇ ਹੀ ਸੱਤਰ ਹਜ਼ਾਰ ਰੁਪਏ।
ਸੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਬਿਲਕੁਲ ਹੋਊ, ਬੰਦਾ ਵੀਡੀਓ ਦੇਖ ਕੇ ਜਦੋਂ ਆਊਗਾ।
ਠੀਕ ਆ ਵੀਰੇ। ਤੇ ਬਾਕੀ ਤਾਂ ਪਲਾਈਆਂ ਪਲੂਈਆਂ ਪੂਰੀਆਂ ਪਈਆਂ। ਦਿਨ ਕਿੰਨੇ ਬਾਕੀ ਆ?
ਇਹ ਵੀ ਲੈ ਜੂ ਦਸ ਦਿਨ, ਹਫ਼ਤਾ ਹੀ।
ਦਸ ਦਿਨ ਇਹ ਲੈ ਜੂਗੀ। ਤੇ ਚੰਗੀ ਆ ਬੈੜ। ਅੱਛਾ ਕਰੋ ਜੀ ਚੈੱਕ, ਤੋਰਾ ਤਾਰਾ ਤੁਹਾਨੂੰ ਕਰਾਈਏ ਚੈੱਕ।
ਆਹ ਦੇਖੋ ਜੀ, ਤੇ ਪ੍ਰਿੰਟ ਪ੍ਰਿੰਟ ਬੱਚੀ ਦੇ ਪਲਾਈਆਂ ਪਲੂਈਆਂ ਇੱਧਰ ਲੈ ਚਲੋ ਪੂਰੀਆਂ ਫੁੱਲ।
ਟਿਕਾਣੇ ਲੇਖੇ ਚੱਕੇ ਪਏ ਆ ਬਾਈ ਯਾਰ।
ਠੀਕ ਆ। ਤੇ ਬਾਈ ਕੋਲੇ ਅੱਜ ਨਾ ਦਸ ਗਾਈਆਂ ਸੀ, ਆਪਾਂ ਦੋ ਇਹਦੇ ਬਣਾਏ ਆ ਭਾਗ, ਠੀਕ ਆ ਜੀ, ਦਸਾਂ ਗਾਈਆਂ ਦੇ, ਕਿਉਂਕਿ ਛੋਟੀ ਵੀਡੀਓ ਲੋਟ ਰਹਿੰਦੀ ਹੈ ਜੀ, ਤੁਹਾਨੂੰ ਦੇਖਣ ਨੂੰ ਵੀ ਪਸੰਦ ਆ ਜਾਂਦੀ ਆ। ਤੇ ਮੁੱਲ ਫਿਰ ਬਾਈ ਇਹਦਾ?
ਇਹਦਾ ਸੱਤਰ ਹਜ਼ਾਰ ਰੁਪਏ ਜੀ।
ਠੀਕ ਆ। ਤੇ ਦੁੱਧ ਵੀਹ ਤੋਂ ਬਾਈ ਕਿਲੋ, ਦਿਨ ਕਿੰਨੇ ਬਾਕੀ?
ਹਾਂ, ਦਿਨ ਤਾਂ ਹੀ ਇਹ ਲੈ ਜੂ ਹਜੇ ਘੱਟੋ ਘੱਟ ਹਫਤਾ ਦਸ ਦਿਨ।
ਤੇ ਐਚ ਐਫ ਤੇ ਥੋੜੀ ਜਿਹੜੀ ਸਾਹੀਵਾਲ ਚ ਕ੍ਰਾਸ ਆ, ਵੱਡੇ ਸਾਈਜ਼ ਵਾਲੇ।
ਇਹ ਪੁਰਾਣੇ ਪੁਰਾਣੇ ਲੌਂਕੀ ਦੇ ਦਾਗ ਆ ਥੋੜ੍ਹੇ।
ਹੂੰ, ਉਹ ਤਾਂ ਪੁਰਾਣੇ ਆ ਹਨਾ ਉਦੋਂ ਦੇ।
ਹਾਂਜੀ ਬਾਈ, ਇਹ ਬਾਈ ਆਪਣੇ ਹਫਤਾ ਸੱਤ ਤੋਂ ਦਸ ਦਿਨ ਹੀ ਲੈ ਜੂ।
ਕਿੰਨੇ ਦਿਨ ਬਾਕੀ ਆ ਵੀਰੇ ਇਹਦੇ? ਓਕੇ, ਹਫ਼ਤਾ ਤੋਂ ਦਸ ਦਿਨ ਇਹਨੇ ਲੈ ਜਾਣੇ ਆ। ਤੇ ਕਿੰਨਾ ਦੁੱਧ ਕੱਢਿਆ ਵਾ ਵੀਰੇ ਪਹਿਲੇ ਸੂਏ ਦਾ?
ਕਿਵੇਂ?
ਸੂਆ ਕਿਹੜਾ ਦਾ?
ਇਹ ਤੀਜਾ ਸੂਆ ਜੀ ਬਾਈ, ਬਾਈ ਕਿਲੋ ਦੁੱਧ ਦਿੱਤਾ ਬਾਈ।
ਹਾਂ, ਦੂਜੇ ਸੂਏ ਦਾ ਕਿੰਨਾ ਦੁੱਧ ਹੈਗਾ? ਬਾਈ ਕਿਲੋ। ਦੇਖਣ ਨੂੰ ਦੂਜਾ ਹੀ ਲੱਗਦੀ ਆ ਹਨਾ, ਤਾਂ ਹੀ ਮੈਂ ਦੂਜਾ ਕਹਿਤਾ ਗਾ।
ਹਾਂ,
ਠੀਕ ਆ, ਬਾਈ ਕਿਲੋ ਦੁੱਧ। ਤੇ ਐਤਕੀ ਫਿਰ
ਐਤੀ ਬਾਈ ਬਾਈ ਚੌਵੀ ਕਿਲੋ ਹੀ ਪਾਊ
ਤੇ ਪਾਊ ਇਹ ਵੀ ਫੈਟ ਵਾਲਾ ਹਨਾ।
ਪਾਊ ਫਾਇਦਾ। ਬਾਕੀ ਇਹ ਗਾਂ ਗਾਂ ਕਹਿਣਗਾ ਦਿਖਾਈਆਂ ਨੇ, ਇਹ ਤਕਰੀਬਨ ਸਾਰੀਆਂ ਗਰਮੀ ਦੀ ਫਰਿੱਜ ਹੀ ਹੈ।
ਹੂੰ ਹੂੰ ਗਰਮੀ ਚੱਲਣ ਵਾਲੇ ਤੋਹਫੇ ਆ, ਕਿਉਂਕਿ ਗਰਮੀ ਗਾਂਹ ਆ ਰਹੀ ਆ ਹਨਾ। ਤੇ ਮੁੱਲ ਇਹਦਾ ਕੀ ਕਰਿਆ ਸੀ?
ਇਹਦਾ ਛਿਆਹਠ ਹਜ਼ਾਰ ਰੁਪਇਆ।
ਛਿਆਹਠ ਹਜ਼ਾਰ ਚ ਦੇ ਦਿਆਂਗੇ। ਤੇ ਹੁਣ ਆਪਾਂ ਗੱਲ ਕਰ ਲਈਏ ਚੰਗੇ ਸਾਈਜ਼ ਵੇਜ ਵਾਲੀ ਤੇ ਚੰਗੇ ਥਣ ਲੇਵੇ ਵਾਲੀ, ਹਲਕਾ ਜਿਹਾ ਕ੍ਰਾਸ ਵਾਲੀ। ਤੇ ਕਿਹੜਾ ਸੂਆ ਸੂੰਦੀ ਆ ਵੀਰੇ?
ਇਹ ਤੀਜਾ ਸੂਆ ਸੂਆ ਬਾਈ।
ਕਿੰਨੇ ਦਿਨ ਬਾਕੀ?
ਇਹ ਬਾਈ ਲਈ ਜੂ ਹਜੇ ਘੱਟੋ ਘੱਟ ਨਾ ਵਾਲੇ ਦੋ ਇੱਕ ਦੋ ਦਿਨ ਬਸ ਤਿਆਰ ਹੀ ਮੰਨ ਤੂੰ।
ਤਿਆਰੀ ਹੋ ਸਕਦਾ ਅੱਜ ਸੂਪੇ ਤਿਆਰੀ ਚ ਹੀ, ਕੱਲ ਨੂੰ ਸੂਪੇ, ਪਰਸੋਂ ਸੂਪੇ ਹਨਾ।
ਹਾਂਜੀ,
ਓਕੇ ਜੀ, ਆ ਦੇਖੋ ਜੀ, ਕਰੋ ਫੇਸ ਚੈੱਕ ਇੱਕ ਨੰਬਰ। ਤੇ ਬਾਕੀ ਦੀ ਗੱਲ, ਦੁੱਧ ਕਿੰਨਾ ਕੱਢ ਦੂ ਰੋਮੀ ਐਤਕੀ?
ਇਹਨੇ ਬਾਈ ਦੂਜੇ ਸੂਏ ਪੱਚੀ ਛੱਬੀ ਕਿਲੋ ਦੁੱਧ, ਉਹ ਨਾ ਵਾਲਾ ਸਤਾਈ ਅਠਾਈ ਕਿਲੋ ਹੈ ਜੀ।
ਐਤਕੀ ਤੇ ਲੇਵੇ ਦਾ ਕੋਈ ਅੰਤ ਨਹੀਂ ਹਨਾ।
ਲੇਵੇ ਦਾ ਕੋਈ ਟਿਕਾਣਾ ਨਹੀਂ, ਬਾਕੀ ਗਰਮੀ ਮੰਨਣ ਵਾਲੀ ਨਹੀਂ ਇਹੋ ਜਿਹੀ ਗੱਲ।
ਠੀਕ ਆ। ਤੇ ਪੈਸੇ ਫਿਰ ਇਹਦੇ ਕਿੰਨੇ ਲਾਵਾਂਗੇ ਜਾਇਜ਼ ਬਸ?
ਇੱਕੋ ਹੀ ਬਸ
ਹਾਂ, ਇੱਕੋ ਹੀ ਬਸ ਲੈਣ ਦੇਣ ਦੱਸ ਦਿਓ, ਕੀ ਫਾਇਦਾ ਪਕਾਈਆਂ ਦਾ।
ਭਗਾਈਆਂ ਦਾ ਇਹਦਾ ਤਿਹੱਤਰ ਹਜ਼ਾਰ ਰੁਪਏ ਨਾਲ
ਹੂੰ ਤਿਹੱਤਰ ਹਜ਼ਾਰ ਰੁਪਏ ਨਾਲ। ਤੇ ਬਾਕੀ ਦਾ ਦੁੱਧ ਇਹਨੇ ਚੰਗਾ ਹੀ ਪਾ ਦੇਣਾ।
ਬਿਲਕੁਲ ਬਾਜ ਬਾਜਬ ਰੇਟ ਆ।
ਠੀਕ ਆ। ਤੇ ਦੁੱਧ ਇਹਨੇ ਕੱਢ ਦੇਣਾ ਚੰਗਾ ਹਨਾ।
ਹੂੰ ਹਾਂਜੀ ਬਾਈ,
ਤੇ ਬਾਕੀ ਦਾ ਨੰਬਰ ਫੇਰ ਬੋਲ ਦਿਓ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ।
ਭਾਅ ਕੀ ਦੱਸਿਆ ਸੀ ਇਹਦਾ?
ਇਹਦਾ ਤਿਹੱਤਰ ਹਜ਼ਾਰ ਰੁਪਏ ਜੀ।
ਤਿਹੱਤਰ ਜਮਾ ਜਾਇਜ਼ ਰੇਟ ਆ। ਨੰਬਰ ਬੋਲ ਦਿਓ ਦੁਬਾਰਾ ਫਿਰ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ।
ਓਕੇ ਜੀ। ਪਿੰਡ ਮਹਿਰਾਜ, ਪੰਜ ਵੈੜਾਂ ਸੀ, ਪੰਜੇ ਤੁਹਾਨੂੰ ਦਿਖਾਤੀਆਂ। ਵੈਸੇ ਤਾਂ ਦਸਾਂ ਦੀ ਬਣਾਈ ਆ ਵੀਡੀਓ, ਅੱਡੋ ਅੱਡੀ ਬਣਾਈ ਆ ਪੰਜਾਂ ਪੰਜਾਂ ਦੀ ਜੀ। ਤੇ ਬਾਕੀ ਦਾ ਧੰਨਵਾਦ ਜੀ।